ਪਿਆਰੇ ਦੋਸਤੋ, ਜਦੋਂ ਵੀ ਕਿਸੇ ਇਨਸਾਨ ਦੇ ਨਾਲ ਕੋਈ ਧੱਕਾ ਹੁੰਦਾ, ਜ਼ਿਆਦਤੀ ਹੁੰਦੀ ਆ, ਤਾਂ ਉਹ ਇਨਸਾਫ ਲੈਣ ਦੇ ਵਾਸਤੇ ਪੁਲਿਸ ਕੋਲ ਜਾਂਦਾ। ਪਰ ਜਦੋਂ ਪੁਲਿਸ ਤੇ ਹੀ, ਪ੍ਰਸ਼ਾਸਨ ਤੇ ਹੀ, ਥਾਣਿਆਂ ਦੇ ਉੱਪਰ ਹੀ ਇਹ ਇਲਜ਼ਾਮ ਲੱਗਣ ਲੱਗ ਜਾਣ ਕਿ ਸਾਨੂੰ ਉੱਥੇ ਇਨਸਾਫ ਮਿਲਣ ਦੀ ਬਜਾਏ ਸਾਡੇ ਨਾਲ ਧੱਕਾ ਹੋਇਆ, ਤਾਂ ਫੇਰ ਦੱਸੋ ਕੋਈ ਵਿਅਕਤੀ ਕੀ ਕਰੇ? ਇਹ ਮਾਮਲਾ ਕਾਫੀ ਗੰਭੀਰ ਬਣ ਜਾਂਦਾ। ਪਿਆਰੇ ਦੋਸਤੋ, ਆਹ ਇੱਕ NRI ਵੀਰ ਆ। NRI ਵੀਰ ਨੇ ਪੁਲਿਸ ਦੇ ਉੱਪਰ ਬਹੁਤ ਹੀ ਗੰਭੀਰ ਦੋਸ਼ ਲਗਾਏ ਨੇ ਕਿ ਪੁਲਿਸ ਨੇ ਉਸ ਨੂੰ ਉਹਦੇ ਇੱਕ ਨਿੱਜੀ ਮਾਮਲੇ ਦੇ ਵਿੱਚ, ਉਸ ਵਿਅਕਤੀ ਦਾ ਕਹਿਣਾ ਕਿ ਮੇਰੀ ਘਰ ਵਾਲੀ ਦੀ ਮੌਤ ਹੋ ਚੁੱਕੀ ਆ ਤੇ ਮੇਰਾ ਆਪਣੇ ਸਹੁਰਿਆਂ ਦੇ ਨਾਲ ਪੈਸੇ ਦਾ ਕੋਈ ਲੈਣ ਦੇਣ ਚੱਲਦਾ। ਉਸ ਮਾਮਲੇ ਦੇ ਵਿੱਚ ਪੁਲਿਸ ਨੇ ਗੱਲਬਾਤ ਕਰਨ ਵਾਸਤੇ ਮੈਨੂੰ ਥਾਣੇ ਬੁਲਾਇਆ ਤੇ ਜਦੋਂ ਕਹਿੰਦਾ ਮੈਂ ਥਾਣੇ ਗਿਆ, ਉੱਥੇ ਪੁਲਿਸ ਵੱਲੋਂ ਮੇਰੀ ਤੇ ਮੇਰੇ ਸਾਥੀਆਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਤਾਂ ਉਸ ਵਿਅਕਤੀ ਨੇ ਕਾਫੀ ਜ਼ਿਆਦਾ ਗੰਭੀਰ ਦੋਸ਼ ਪੁਲਿਸ ਦੇ ਉੱਪਰ ਲਾਏ। ਇਹਨਾਂ ਦੋਸ਼ਾਂ ਦੇ ਵਿੱਚ ਕੀ ਸੱਚਾਈ ਆ, ਉਹਦੇ ਬਾਰੇ ਤਾਂ ਹਲੇ ਕੁਝ ਕਿਹਾ ਨਹੀਂ ਜਾ ਸਕਦਾ। ਫਿਲਹਾਲ ਆਉਣ ਵਾਲਾ ਵਕਤ ਤੈਅ ਕਰੇਗਾ ਕਿ ਕੌਣ ਸਹੀ ਆ, ਕੌਣ ਗਲਤ ਆ। ਪਰ ਇਹ ਕੋਈ ਪਹਿਲਾ ਮਾਮਲਾ ਨਹੀਂ। ਪਹਿਲਾਂ ਵੀ ਅਸੀਂ ਜਾਣਦੇ ਹਾਂ, ਨਰਿੰਦਰਦੀਪ ਦੇ ਮਾਮਲੇ ਦੇ ਵਿੱਚ ਪੁਲਿਸ ਤੇ ਬਹੁਤ ਗੰਭੀਰ ਦੋਸ਼ ਇਦਾਂ ਦੇ ਹੀ ਲੱਗੇ। ਕਰਨਲ ਬਾਠ ਦੇ ਮਾਮਲੇ ਵਿੱਚ ਜੋ ਹੁਣ ਤੱਕ ਚੱਲੀ ਜਾ ਰਿਹਾ, ਉਸ ਮਾਮਲੇ ਦੇ ਵਿੱਚ ਪੁਲਿਸ ਤੇ ਗੰਭੀਰ ਦੋਸ਼ ਲੱਗੇ। ਪੰਜਗਰਾਈਂ ਦੇ ਵਿੱਚ ਪੁਲਿਸ ਥਾਣੇ ਦੇ ਅੰਦਰ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ ਤੇ ਉਹਨਾਂ ਦੇ ਪਰਿਵਾਰ ਨੇ ਵੀ ਗੰਭੀਰ ਦੋਸ਼ ਪੁਲਿਸ ਦੇ ਉੱਪਰ ਲਾਏ। ਹੁਣ ਤੱਕ ਪਤਾ ਨਹੀਂ ਕਿੰਨੇ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਤੇ ਹੁਣ ਇਹ NRI ਵੀਰ ਇਹ ਦੋਸ਼ ਲਗਾ ਰਿਹਾ, ਜੋ ਇਸ ਟਾਈਮ ਫੋਰਨ ਦੇ ਵਿੱਚ ਆ, ਉਹ ਉੱਥੋਂ ਫੋਨ ਤੇ ਸਾਡੇ ਨਾਲ ਗੱਲਬਾਤ ਕਰਕੇ ਆਪਣੀ ਸਮੱਸਿਆ ਦੱਸ ਰਿਹਾ ਆ। ਪੂਰਾ ਮਾਮਲਾ ਤੁਸੀਂ ਖੁਦ ਹੀ ਸੁਣ ਲਓ ਕਿ ਉਹ NRI ਵੀਰ ਕੀ ਕਹਿ ਰਿਹਾ ਤੇ ਨਾਲ ਹੀ ਉਸ ਪੁਲਿਸ ਅਧਿਕਾਰੀ ਦੀ ਗੱਲਬਾਤ ਜਿਸ ਦੇ ਉੱਪਰ ਇਹ ਸਾਰੇ ਦੋਸ਼ ਇਸ NRI ਵੀਰ ਨੇ ਲਗਾਏ ਨੇ।
ਹੈਲੋ। ਹਾਂਜੀ ਭਾਜੀ, ਕੌਣ ਬੋਲ ਰਹੇ ਹੋ ਜੀ?
ਭਾਜੀ, ਮੈਂ ਗੁਰਵਿੰਦਰ ਬੋਲਦਾ। ਗੁਰਵਿੰਦਰ ਸਿੰਘ ਮੇਰਾ ਨਾਮ ਆ। ਮੇਰਾ ਪਿੰਡ ਜਿੱਦਾਂ ਲੁਧਿਆਣੇ ਦੇ ਵਿੱਚ ਆ, BPO Buddhewal, district Ludhiana. ਇਸ ਟਾਈਮ ਮੈਂ ਭਾਜੀ ਰਹਿਣਾ ਵਾ ਕੈਨੇਡਾ, ਸਰੀ ਚੋਂ।
ਠੀਕ ਹੈ ਜੀ। ਗੁਰਵਿੰਦਰ ਜੀ, ਤੁਸੀਂ ਸਾਡੇ ਚੈਨਲ ਦੇ ਉੱਪਰ ਕਾਲ ਕੀਤੀ ਹੈ, ਦੱਸੋ ਜੀ ਕੀ ਮਸਲਾ ਤੁਹਾਡਾ?
ਮਸਲਾ ਭਾਜੀ ਇਹ ਹੈਗਾ ਕਿ ਇਹ ਮਸਲਾ ਹੈਗਾ ਮਈ ਅਪ੍ਰੈਲ 28 ਦਾ।
ਅੱਛਾ।
2025 ਦਾ।
ਹਾਂਜੀ।
ਤੇ ਮੇਰਾ ਸਹੁਰਿਆਂ ਦੇ ਨਾਲ ਇੱਕ ਕੇਸ ਚੱਲਦਾ ਵਾ ਕਿ ਮਲੇਰਕੋਟਲੇ ਚੈੱਕਾਂ ਦਾ, ਰਾਈਟ?
ਚੈੱਕਾਂ ਦਾ ਮਤਲਬ ਉਹਨਾਂ ਨੇ ਤੁਹਾਡੇ ਤੇ ਚੈੱਕ ਲਾਏ ਆ ਕਿ ਤੁਸੀਂ ਉਹਨਾਂ ਦੇ?
ਮੈਂ ਲਾਏ ਹੋਏ ਆ ਭਾਜੀ।
ਕਾਹਦੇ ਚੈੱਕ ਆ? ਮਤਲਬ ਕੋਈ ਤੁਹਾਡਾ ਪੈਸਿਆਂ ਦਾ ਲੈਣ ਦੇਣ ਸੀਗਾ?
ਚੈੱਕ ਭਾਜੀ ਉਹਨਾਂ, ਹਾਂ, ਸਾਡਾ ਪੈਸਿਆਂ ਦਾ ਲੈਣ ਦੇਣ ਸੀਗਾ, ਉਹਦੇ ਉਹਨਾਂ ਨੇ ਮੈਨੂੰ ਚੈੱਕ ਦਿੱਤੇ ਹੋਏ ਸੀ, ਉਹਨਾਂ ਦਾ ਮੈਂ ਕੇਸ ਕੀਤਾ ਹੋਇਆ ਮਲੇਰਕੋਟਲੇ।
ਮਤਲਬ ਤੁਹਾਡੇ ਤੋਂ ਤੁਹਾਡੇ ਸਹੁਰਿਆਂ ਨੇ ਪੈਸੇ ਲਏ ਸੀ?
ਹਾਂਜੀ ਭਾਜੀ।
ਅੱਛਾ ਜੀ।
ਤੇ ਉਹ ਜਿੱਦਾਂ ਮੇਰੇ ਸਹੁਰੇ ਹੈਗੇ ਆ ਭਾਜੀ ਸਰੀਂ ਸ਼ੰਕਰ, ਜਲੰਧਰ ਜ਼ਿਲ੍ਹੇ ਦੇ ਵਿੱਚ।
ਹਾਂਜੀ। ਹਾਂਜੀ।
ਤੇ ਮੈਨੂੰ ਨਾ ਚੌਂਕੀ ਦੇ ਵਿੱਚ ਮੇਰੇ ਮਤਲਬ ਕਹਿ ਲਓ ਕਿ ਸਾਲੇ ਨੇ ਚੌਂਕੀ ਦੇ ਵਿੱਚ ਇੱਕ ਕੰਪਲੇਂਟ ਕੀਤੀ ਤੇ ਮੈਨੂੰ ਉਹਨਾਂ ਨੇ ਚੌਂਕੀ ਸੱਦ ਲਿਆ।
ਅੱਛਾ।
ਤੇ ਚੌਂਕੀ ਸੱਦ ਕੇ ਭਾਜੀ ਅਸੀਂ ਤਿੰਨ ਬੰਦੇ ਸੀ, ਮੇਰਾ ਡਰਾਈਵਰ ਸੀਗਾ ਨਾਲ ਤੇ ਮੇਰਾ ਇੱਕ ਉਹ ਪਿੰਡ ਦੇ ਸਰੀਂ ਦਾ ਹੀ ਮੁੰਡਾ ਸੀਗਾ, ਰਾਈਟ। ਤੇ ਸਾਨੂੰ ਉਹਨਾਂ ਨੇ ਸੱਦ ਕੇ ਜਦੋਂ ਮੈਂ ਉੱਥੇ ਗਿਆ ਚੌਂਕੀ ਵਿੱਚ ਤਾਂ ਉਹਨਾਂ ਨੇ, ਮੈਂ ਉੱਥੇ ਬੰਦੇ ਨੂੰ ਮਿਲਿਆ ਪਹਿਲਾਂ ਜਾ ਕੇ ਤੇ ਵੀ ਮੇਰੇ ਤੇ ਇੱਦਾਂ ਇੱਦਾਂ ਕੰਪਲੇਂਟ ਆਈ ਆ। ਉਹ ਕਹਿੰਦਾ ਵੀ ਹਾਂ ਕੰਪਲੇਂਟ ਆਈ ਆ, ਤੇ ਮੈਨੂੰ ਕਹਿੰਦੇ ਵੀ ਤੂੰ ਇਕੱਲਾ ਹੀ ਆਇਆ?
ਹਾਂਜੀ।
ਮੈਂ ਕਿਹਾ ਹਾਂ ਮੈਂ ਇਕੱਲਾ ਹੀ ਆਇਆ। ਤੇ ਕਹਿੰਦੇ ਉਹ ਵੀ ਇਕੱਲਾ ਹੀ ਆ। ਤੇ ਜਦੋਂ ਹਜੇ ਮੈਂ ਭਾਜੀ ਉੱਥੇ ਮਤਲਬ ਬੈਠਾ ਹੀ ਸੀਗਾ, ਵੇਟ ਹੀ ਕਰਦਾ ਸੀ, ਤੇ ਜਾਨੂੰ ਭਾਜੀ ਉੱਥੇ ਦਾ ਜਿਹੜੇ ਚੌਂਕੀ ਇੰਚਾਰਜ ਸੀਗਾ ਪੁਲਿਸ ਵਾਲਾ, ਤੇ ਨਾਲ ਪੂਰੀ ਪਿੰਡ ਦੀ ਪੰਚਾਇਤ, ਰਾਈਟ, ਜਿਨ੍ਹਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਸੀ, ਸਾਬਕਾ ਸਰਪੰਚ।
ਨਹੀਂ, ਪੰਚਾਇਤ ਕਿਹਨਾਂ ਦੇ ਪਿੰਡ ਦੀ?
ਤੇ
ਤੁਹਾਡੇ ਸਹੁਰਿਆਂ ਦੇ ਪਿੰਡ ਦੀ ਪੰਚਾਇਤ?
ਸਰੀਂ, ਹਾਂਜੀ, ਸਹੁਰਿਆਂ ਦੀ, ਹਾਂਜੀ ਸਹੁਰਿਆਂ ਦੀ।
ਅੱਛਾ, ਤੁਹਾਡੇ ਸਹੁਰਿਆਂ ਦੇ ਪਿੰਡ ਦੀ ਪੰਚਾਇਤ ਆਈ ਹੋਈ ਸੀ ਤੇ ਤੁਹਾਨੂੰ ਇਕੱਲੇ ਨੂੰ ਬੁਲਾਇਆ ਥਾਣੇ, ਹੈਂ?
ਹਾਂਜੀ, ਮੈਨੂੰ
ਤੁਹਾਨੂੰ ਥਾਣੇ ਵਾਲਿਆਂ ਨੇ ਇਹ ਨਹੀਂ ਕਿਹਾ ਵੀ ਤੁਸੀਂ ਵੀ ਨਾਲ ਕੋਈ ਮੋਤਬਰ ਪੰਚਾਇਤ ਲੈ ਕੇ ਆਏ ਹੋ?
ਨਾ ਜੀ, ਉਹਨਾਂ ਨੇ ਮੈਨੂੰ ਕੁਝ ਨਹੀਂ ਕਿਹਾ ਇਦਾਂ ਦਾ।
ਅੱਛਾ, ਫੇਰ ਦੱਸੋ, ਫਿਰ ਉੱਥੇ ਕੀ ਥਾਣੇ ਕੀ ਗੱਲਬਾਤ ਹੋਈ?
ਥਾਣੇ ਬਸ ਇਹੀ ਹੋਈ ਤੇ ਉਹ ਬਸ ਮੈਨੂੰ ਲਵਲੀਨ ਕਹਿੰਦਾ ਕਿ ਤੂੰ ਕੇਸ ਤੇ ਕੇਸ ਠੋਕੀ ਤੁਰਿਆ ਜਾਂਦਾ, ਜੇ ਕਰਦਾ ਉਹ ਕਰਦਾ। ਮੈਂ ਕਿਹਾ ਵੀ ਉਹ ਮੇਰੇ ਕੋਰਟ ਕੇਸ ਚੱਲਦੇ ਆ ਤੇ ਵੀ ਮੇਰੇ ਨਾਲ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ। ਤੇ ਪਰ ਉਹਨੇ
ਨਹੀਂ, ਕੌਣ ਕਹਿੰਦਾ? ਉਹਦਾ ਕੀ ਹੈ ਜਿਹਨੇ ਤੁਹਾਨੂੰ ਕਿਹਾ ਕੇਸ?
ਉਹ ਚੌਂਕੀ ਇੰਚਾਰਜ।
ਅੱਛਾ, ਚੌਂਕੀ ਇੰਚਾਰਜ ਤੁਹਾਨੂੰ ਕੀ ਕਹਿੰਦਾ?
ਕਹਿੰਦਾ ਵੀ ਤੂੰ ਕੇਸ ਕਰੀ ਜਾਂਦਾ ਇਹਨਾਂ ਤੇ ਬਾਰ-ਬਾਰ। ਤੇ ਮੈਂ ਕਿਹਾ ਭਾਈ ਵੀ ਉਹ ਤੁਸੀਂ ਮੇਰੇ ਵਕੀਲ ਨਾਲ ਗੱਲ ਕਰ ਲਓ, ਵੀ ਉਹ ਕੇਸ ਕੀਤੇ ਨੂੰ ਇੰਨਾ ਚਿਰ ਹੋ ਗਿਆ। ਪਰ ਉਹਨੇ ਭਾਜੀ ਕੁਛ ਨਹੀਂ ਸੁਣਿਆ, ਕਹਿੰਦਾ ਤੂੰ ਇਕੱਲਾ ਹੀ ਆਇਆ? ਮੈਂ ਕਿਹਾ ਨਹੀਂ ਜੀ, ਮੇਰੇ ਨਾਲ ਦੋ ਫਰੈਂਡ ਨੇ, ਰਾਈਟ, ਤੇ ਮੇਰਾ ਡਰਾਈਵਰ ਆ ਤੇ ਇੱਕ ਫਰੈਂਡ ਆ। ਉਹ ਕਹਿੰਦਾ ਉਹਨਾਂ ਨੂੰ ਵੀ ਉਤਾਰ ਲਿਆਓ।
ਅੱਛਾ।
ਤੇ ਫਿਰ ਉਹਨਾਂ ਨੇ ਭਾਜੀ ਸਾਨੂੰ, ਹਾਂ, ਤੇ ਫਿਰ ਮੈਨੂੰ ਉਹਨਾਂ ਨੇ ਮਤਲਬ ਹਵਾਲਾਤ 'ਚ ਬੰਦ ਕਰ ਲਿਆ।
ਅੱਛਾ।
ਤੇ ਫਿਰ ਦੂਜੇ ਮੁੰਡੇ ਨੂੰ ਦੋਨਾਂ ਨੂੰ, ਉਹਨਾਂ ਨੂੰ ਵੀ ਹਵਾਲਾਤ 'ਚ ਬੰਦ ਕਰ ਲਿਆ। ਤੇ ਫਿਰ ਉਹਨੇ ਪਹਿਲਾ ਮੁੰਡਾ ਜਿਹੜਾ ਸੀਗਾ ਪਿੰਡ ਵਾਲਾ, ਉਹਨੂੰ ਕੱਢ ਕੇ ਬਹੁਤ ਕੁੱਟਿਆ, ਰਾਈਟ।
ਅੱਛਾ।
ਤੇ ਫਿਰ ਡਰਾਈਵਰ ਨੂੰ ਬਹੁਤ ਕੁੱਟਿਆ।
ਚੌਂਕੀ ਇੰਚਾਰਜ ਨੇ?
ਰਾਈਟ, ਚੌਂਕੀ ਇੰਚਾਰਜ ਨੇ।
ਨਹੀਂ, ਬਸ ਇਸੇ ਕਰਕੇ ਵੀ ਤੁਸੀਂ, ਨਹੀਂ, ਤੁਹਾਨੂੰ ਇਸ ਕਰਕੇ ਕੁੱਟਿਆ ਵੀ ਤੁਸੀਂ ਕੇਸ ਕਿਉਂ ਕੀਤੇ ਇਹਨਾਂ ਤੇ?
ਹਾਂ, ਵੀ ਕੇਸ ਕਿਉਂ ਕਰਦਾ ਤੂੰ, ਵੀ ਤੂੰ ਕੇਸ ਵਾਪਸ ਲੈ।
ਅੱਛਾ ਅੱਛਾ।
ਤੇ ਮੁੜ ਕੇ ਭਾਜੀ ਇਹ ਸਾਰਾ ਕੁਝ ਸੋਸ਼ਲ ਮੀਡੀਆ ਤੇ ਪਿਆ ਵਾ, ਰਾਈਟ। ਮੈਂ ਉਦੋਂ ਵੀ ਇੰਟਰਵਿਊ ਦਿੱਤੀਆਂ ਸੀ, ਮੈਂ ਵਕੀਲ ਵੀ ਕੀਤੇ ਹੋਏ ਆ, ਜਿੱਦਾਂ ਉੱਥੇ ਮਤਲਬ ਕਹਿ ਲਓ ਕਿ ਨਕੋਦਰ, ਪਹਿਲਾਂ ਚੰਡੀਗੜ੍ਹ ਕੀਤੇ, ਹੁਣ ਨਕੋਦਰ ਆ ਗਿਆ, ਉਹ ਪੁਲਿਸ ਵਾਲੇ ਤੇ ਕੇਸ ਕੀਤਾ ਹੋਇਆ। ਤੇ ਫਿਰ ਉਦੋਂ ਬਾਅਦ ਭਾਜੀ ਦੇਖ ਲਓ ਕਿ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ ਹਜੇ ਤੱਕ।
ਨਹੀਂ, ਜਿਹੜੇ ਪੁਲਿਸ ਵਾਲੇ ਨੇ ਤੁਹਾਨੂੰ ਕੁੱਟਿਆ ਸੀ, ਉਹਦੇ ਤੇ ਤੁਸੀਂ ਕੇਸ ਕੀਤਾ ਹੋਇਆ?
ਹਾਂਜੀ ਭਾਜੀ, ਕੇਸ ਕੀਤਾ ਵਾ ਮੈਂ।
ਅੱਛਾ, ਹੁਣ ਉਹ ਕਿਹੜੇ ਥਾਣੇ 'ਚ ਹੈ?
ਆਮ ਪਾਰਟੀ ਤੋਂ ਕੋਈ ਹੁਣ ਪਤਾ ਨਹੀਂ ਭਾਜੀ ਕਿੱਥੇ ਲੱਗਾ। ਫਿਰ ਮਤਲਬ ਮੈਂ ਹਰ ਬੰਦੇ ਨੂੰ ਮਿਲਿਆ, ਪੁਲਿਸ ਵਾਲੇ ਨੂੰ, SSP ਨੂੰ ਰਿਪੋਰਟਾਂ ਕੀਤੀਆਂ ਜਲੰਧਰ ਹਨਾ, NRI ਥਾਣੇ ਦੇ ਵਿੱਚ ਕੰਪਲੇਂਟ ਕੀਤੀ। ਫਿਰ ਮੈਂ ਮਤਲਬ ਕਿ ਕਹਿ ਲਓ ਕਿ ਉਦੋਂ ਕੁਲਦੀਪ ਧਾਰੀਵਾਲ ਸੀਗੇ, ਉਹਨਾਂ ਨੂੰ ਮਿਲਿਆ। ਫਿਰ ਬਾਅਦ ਚ ਰਣਵੀਰ ਅਰੋੜਾ ਆ ਗਏ, ਉਹਨਾਂ ਨੂੰ ਮਿਲਿਆ। ਹਜੇ ਤੱਕ ਭਾਜੀ ਕੋਈ ਵੀ ਉਸ ਬੰਦੇ ਦੇ ਉੱਤੇ ਕਾਰਵਾਈ ਨਹੀਂ ਹੋਈ।
ਅੱਛਾ, ਕਿਹਦੇ ਤੇ ਜਿਹੜਾ ਚੌਂਕੀ ਇੰਚਾਰਜ ਨੇ ਤੁਹਾਨੂੰ ਕੁੱਟਿਆ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ?
ਕੋਈ ਨਹੀਂ ਭਾਜੀ, ਕੁਛ ਨਹੀਂ। ਉਲਟਾ ਹੁਣ ਮੇਰੇ ਤੇ ਪਰਚਾ ਕਰਨ ਨੂੰ ਫਿਰਦੇ ਭਾਜੀ।
ਕਾਹਦਾ ਤੁਹਾਡੇ ਤੇ ਕਾਹਦਾ ਪਰਚਾ ਕਰਨ ਨੂੰ ਫਿਰਦੇ ਜੀ?
ਵੀ ਤੂੰ ਉਹਨਾਂ ਤੇ ਝੂਠੇ ਕੇਸ ਕੀਤੇ ਆ, ਉਹਨਾਂ ਨੇ ਇੱਕ ਕੰਪਲੇਂਟ ਹੋਰ ਦੇ ਦਿੱਤੀ NRI ਥਾਣੇ ਦੇ ਵਿੱਚ।
ਇਹਦਾ ਕਾਹਦਾ ਪਰਚਾ ਹੋ ਸਕਦਾ ਜੀ? ਕੋਈ ਵੀ ਬੰਦਾ ਉਹਨੂੰ ਰਾਈਟ ਆ, ਅਦਾਲਤ ਜਾ ਸਕਦਾ, ਕੋਰਟ ਜਾ ਸਕਦਾ ਇਨਸਾਫ ਦੇ ਲਈ।
ਪਤਾ ਨਹੀਂ।
ਇਹ ਤਾਂ ਕੋਰਟ ਨੇ, ਅਦਾਲਤ ਨੇ ਦੇਖਣਾ ਬਈ ਉਹ ਕੇਸ ਸਹੀ ਆ ਕਿ ਗਲਤ ਆ।
ਅਦਾਲਤ ਨੇ
ਇਹ ਪੁਲਿਸ ਕੌਣ ਹੁੰਦੀ ਹੈ ਕਹਿਣ ਵਾਲੀ ਵੀ ਤੂੰ ਕੋਰਟ ਕਿਉਂ ਜਾਂਦਾ? ਕੋਰਟ ਜਾਣਾ ਬੰਦੇ ਦਾ ਸੰਵਿਧਾਨਕ ਕਾਨੂੰਨੀ ਹੱਕ ਆ।
ਕਾਨੂੰਨੀ ਹੱਕ ਆ ਭਾਜੀ, ਮੇਰਾ ਸਾਰਾ ਕੁਝ ਕਾਨੂੰਨੀ ਆ। ਹੁਣ ਮੈਂ ਜਦੋਂ ਇੱਥੇ ਸੀਗਾ ਤੇ ਮੈਨੂੰ ਉਹਨਾਂ ਨੇ NRI ਥਾਣੇ ਦੇ ਵਿੱਚ ਪੁਲਿਸ ਦਾ ਰਿਪੋਰਟ ਆਈ ਕਿ ਵੀ ਏਦਾਂ ਏਦਾਂ ਤੇਰੇ ਤੇ ਉਹਨਾਂ ਨੇ ਦਿੱਤਾ ਕਿ ਵੀ ਤੂੰ ਇਹਨਾਂ ਤੇ ਝੂਠਾ ਕੇਸ ਕੀਤਾ, ਰਾਈਟ। ਮੈਂ ਕਿਹਾ ਜੀ ਉਹ ਕੋਰਟ ਦੇ ਵਿੱਚ ਕੇਸ ਚੱਲਦਾ, ਰਾਈਟ, ਮੇਰਾ ਜੋ ਬਣਦਾ ਸੀ ਹੱਕ, ਮੈਂ ਕਿਹਾ ਵੀ ਉਹ ਕੋਰਟ ਦੇ ਵਿੱਚ ਕੇਸ ਚੱਲਦਾ ਵਾ, ਰਾਈਟ, ਠੀਕ ਆ। ਤੇ ਕਹਿੰਦੇ ਵੀ ਨਹੀਂ, ਤੂੰ ਸਾਨੂੰ ਆ ਕੇ NRI ਥਾਣੇ ਜਲੰਧਰ ਮਿਲ। ਮੈਂ ਕਿਹਾ ਵੀ ਮੈਂ ਨਹੀਂ ਮਿਲਣਾ, ਮੇਰੇ ਪਹਿਲਾਂ ਕੁੱਟ ਇੱਕ ਵਾਰੀ ਪੈ ਚੁੱਕੀ। ਮੈਂ ਸਾਫ਼ ਕਿਹਾ ਉਹਨੂੰ, ਮਤਲਬ ਬੰਦੇ ਨੂੰ, ਠੀਕ ਆ। ਤੇ ਫਿਰ ਮੈਨੂੰ ਉਹ ਕਹਿੰਦਾ ਵੀ ਤੂੰ ਮੈਨੂੰ ਬਿਆਨ ਲਿਖ ਕੇ ਭੇਜ ਦੇ ਆਪਣੇ, ਜਿਹੜੇ ਜਿਹੜੇ ਵੀ ਜੋ ਤੇਰੇ ਬਿਆਨ ਹੈਗੇ ਆ। ਮੈਂ ਆਪਣੇ ਵਕੀਲ ਤੋਂ ਬਿਆਨ ਲਿਖ ਕੇ ਭੇਜਤੇ ਕਿ ਵੀ ਇਹ ਕੇਸ ਨਾ ਇਹਨਾਂ ਦਾ ਹੁਣ ਕੋਈ ਲੈਣ ਦੇਣ ਨਹੀਂ, ਇਹ ਜਿਹੜੇ ਕੇਸ ਆ ਚੈੱਕਾਂ ਦੇ, ਇਹ ਕੋਰਟ ਦੇ ਵਿੱਚ ਚੱਲਦੇ ਆ, ਰਾਈਟ, ਠੀਕ ਆ, ਵੀ ਮੈਂ ਇੱਥੇ ਨਹੀਂ ਦੇਣਾ ਹੈਗਾ। ਤੇ ਹੁਣ ਉਹ ਬੰਦੇ ਮਤਲਬ ਕੋਰਟ 'ਚ ਚਲ ਗਈ ਦੇਖੋ ਪੁਲਿਸ ਮੇਰੇ ਤੇ ਪਰਚਾ ਕਰਨ ਲਈ, ਤੇ ਮੇਰੀਆਂ ਜਿਹੜੀਆਂ ਰਿਪੋਰਟਾਂ ਕੀਤੀਆਂ, ਮੇਰੇ ਨਾਲ ਜਿਹੜਾ ਕੁੱਟਮਾਰ ਕੀਤੀ ਆ, ਉਹ ਜਿਹੜੀ ਇਨਕੁਆਇਰੀ ਕੁਲਦੀਪ ਧਾਰੀਵਾਲ ਨੇ।
ਨਹੀਂ ਪੁਲਿਸ, ਮੈਨੂੰ ਇਹ ਗੱਲ ਬੜੀ, ਦੇਖੋ ਜੀ, ਮੈਨੂੰ ਇਹ ਗੱਲ ਨਾ ਬੜੀ ਥੋੜੀ ਹੈਰਾਨੀਜਨਕ ਲੱਗੀ ਹੈ ਵੀ ਕੀ ਪੁਲਿਸ ਕੋਰਟ 'ਚ ਚਲੀ ਗਈ ਤੁਹਾਡੇ ਤੇ ਪਰਚਾ ਕਰਨ ਲਈ? ਕਿਹੜੇ ਕੇਸ ਦਾ, ਕਾਹਦਾ, ਕੀ ਦੋਸ਼ ਕੀ ਹੈ ਤੁਹਾਡੇ ਉੱਪਰ?
ਦੋਸ਼ ਵੀ ਤੂੰ ਝੂਠਾ ਕੇਸ ਕੀਤਾ ਹੋਇਆ ਉਹਨਾਂ ਤੇ।
ਨਹੀਂ, ਝੂਠਾ ਕੇਸ ਕੀਤਾ ਕਿ ਸੱਚਾ ਕੇਸ ਕੀਤਾ? ਜੇ ਮਾਮਲਾ ਅਦਾਲਤ 'ਚ ਹੈ, ਕੋਰਟ 'ਚ ਹੈ, ਤਾਂ ਪੁਲਿਸ ਉਹਦੇ 'ਚ ਕਿਵੇਂ ਇੰਟਰਫੇਅਰ ਕਰ ਸਕਦੀ ਹੈ?
ਇਹ ਤਾਂ ਭਾਜੀ ਕੋਰਟ ਦੇਖੂਗੀ ਨਾ। ਪਰ ਨਹੀਂ, ਦੇਖ ਲਓ, ਤੇ ਮੈਂ ਜਿਹੜੀ ਗੱਲ ਕਰਦਾ, ਮੈਂ ਹੁਣ ਉਹ ਜਿਹੜੇ SSP ਕੋਲੇ ਜਿਹਦੀ ਮੇਰੀ ਇਨਕੁਆਰੀ ਆਈ ਸੀ, ਉਹਨੂੰ ਵੀ ਮੈਂ ਫੋਨ ਕਰਦਾ ਕਿ ਕੀ ਬਣਿਆ, ਉਹ ਕੋਈ ਜਵਾਬ ਨਹੀਂ ਦਿੰਦਾ। ਤੇ ਜਿਹਦਾ ਫਿਰ ਮੈਂ ਕੁਲਦੀਪ ਧਾਰੀਵਾਲ ਕੋਲੇ ਗਿਆ ਸੀਗਾ, ਉਦੋਂ ਉਹ ਸੀ ਪਹਿਲਾਂ NRI, ਉਹਨਾਂ ਕੋਲੇ ਗਿਆ ਸੀ, ਉਹਨਾਂ ਨੇ ਮਾਰਕ ਕੀਤੀ SSP Jalandhar ਨੂੰ, ਰਾਈਟ?
ਜੀ।
ਉਹਦੇ ਵੀ ਮੈਂ ਬਿਆਨ ਦੇ ਕੇ ਆਇਆ ਇੱਥੇ ਜਾ ਕੇ ਉੱਥੇ ਕਿ ਵੀ ਮੈਂ ਕੋਈ ਸਮਝੌਤਾ ਨਹੀਂ ਕਰਨਾ, ਮੈਨੂੰ ਇਹ ਦੱਸੋ ਕਿ ਉਸ ਬੰਦੇ ਨੇ ਮੇਰੇ ਨਾਲ ਕੁੱਟਮਾਰ ਕਿਹੜੀ ਗੱਲੋਂ ਕੀਤੀ, ਚੌਂਕੀ 'ਚ ਸੱਦ ਕੇ ਮੇਰੇ ਡਰਾਈਵਰ ਨੂੰ, ਮੇਰੇ ਫਰੈਂਡ ਨੂੰ ਕਿਉਂ ਕੁੱਟਿਆ 25 ਬੰਦਿਆਂ ਦੇ ਵਿੱਚ, ਮੈਨੂੰ ਉਸ ਬੰਦੇ ਤੇ ਕਾਰਵਾਈ ਚਾਹੀਦੀ ਆ।
ਹਾਂਜੀ, ਅੱਛਾ, ਮੈਂ ਪੁੱਛ ਰਿਹਾ ਸੀ ਕਿ ਜਦੋਂ ਤੁਹਾਨੂੰ ਥਾਣੇ ਉਹਨਾਂ ਨੇ ਸੱਦ ਕੇ ਕੁੱਟਮਾਰ ਕੀਤੀ ਹੈ, ਤਾਂ ਉਹਦਾ ਤੁਸੀਂ ਜਿਹੜਾ ਕੇਸ ਲਾਇਆ, ਫਿਰ ਉਹਦਾ ਕੀ ਬਣਿਆ?
ਉਹਦਾ ਭਾਜੀ ਕੋਰਟ ਚੱਲਦਾ ਆਪਣੇ ਨਕੋਦਰ, ਉਹਦੀ ਹੁਣ 1 ਤਰੀਕ ਪੈ ਗਈ ਆ, ਉਹ ਚ ਗਈ ਨਹੀਂ ਪੁਲਿਸ, ਹੁਣ ਦੂਜੀ ਚ ਉਹਨਾਂ ਨੇ ਜੱਜ ਨੇ ਸੱਦਿਆ ਉਹਨਾਂ ਨੂੰ, ਦੇਖੋ ਕੀ ਬਣਦਾ।
ਅੱਛਾ, ਇੱਕ ਨਾ ਬੇਨਤੀ ਹੈ, ਜਿਹੜੀ ਵੀ ਗੱਲ ਤੁਸੀਂ ਕਰਿਓ ਉਹ ਬਿਲਕੁਲ ਸਹੀ ਤੇ ਦਰੁਸਤ ਕਰਿਓ, ਮਤਲਬ ਕਿਸੇ ਤੇ ਕੋਈ ਝੂਠਾ ਜਾਂ ਗਲਤ ਐਲੀਗੇਸ਼ਨ ਨਾ ਲਾਇਓ। ਹੈਲੋ।
ਹਾਂਜੀ, ਬਿਲਕੁਲ ਸੱਚੀ ਹੈ ਜੀ, ਜੋ ਜੋ ਚੱਲਦਾ ਮੈਂ ਸਾਰਾ ਉਹੀ ਦੱਸ ਰਿਹਾ ਤੁਹਾਨੂੰ।
ਠੀਕ ਹੈ, ਔਰ ਤੁਸੀਂ ਇਸ ਟਾਈਮ ਮਤਲਬ ਫੋਰਨ ਹੋ, ਬਾਹਰ ਹੋ?
ਹਾਂਜੀ, ਇਸ ਟਾਈਮ ਮੈਂ ਭਾਜੀ ਆਇਆ ਹੋਇਆ ਇੱਥੇ, ਮਤਲਬ ਕਹ ਲਓ ਕਿ ਆਪਣੇ ਕੈਨੇਡਾ ਰਹਿਣਾ ਸਰੀ ਚ।
ਠੀਕ ਹੈ, ਤੇ ਤੁਹਾਡੇ ਉੱਪਰ ਵੀ ਕੋਈ ਪਰਚਾ ਹੋ ਚੁੱਕਾ ਹੈ? ਇੱਧਰ ਕੋਈ ਕੇਸ ਦਰਜ ਹੋ ਚੁੱਕਾ ਹੈ ਤੁਹਾਡੇ ਤੇ?
ਹੋਇਆ ਨਹੀਂਗਾ, ਨਹੀਂ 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 ਨਹੀਂ, ਹਜੇ ਕੋਈ ਨਹੀਂਗਾ, ਪਰ ਕਰਾਉਣ ਨੂੰ ਫਿਰਦੇ ਆ ਭਾਜੀ, ਕਰਨ ਨੂੰ ਫਿਰਦੀ ਪੁਲਿਸ ਵੀ।
ਜਿਹੜਾ ਕੇਸ ਤੁਹਾਡਾ ਅਦਾਲਤ 'ਚ ਚੱਲ ਰਿਹਾ ਹੈ, ਜਿਹੜਾ ਤੁਸੀਂ ਪੈਸੇ ਲੈਣ ਬਾਰੇ ਲਾਇਆ ਹੋਇਆ ਚੈੱਕ ਜਿਹੜੇ ਉਹਨਾਂ ਤੁਹਾਨੂੰ ਦਿੱਤੇ ਸੀ, ਤੇ ਉਹ ਜਿਹੜਾ ਕੇਸ ਆ ਉਹ ਕਿੱਥੇ ਕੁ ਜਾ ਪਹੁੰਚਿਆ?
ਉਹ ਭਾਜੀ ਉਹਦੀਆਂ ਤਰੀਕਾਂ ਚੱਲਦੀਆਂ ਨੇ, ਰਾਈਟ।
ਹੁਣ ਤੁਸੀਂ ਸਾਡੇ ਚੈਨਲ ਨਾਲ ਸੰਪਰਕ ਕੀਤਾ ਹੈ, ਕੀ ਚਾਹੁੰਦੇ ਹੋ? ਮਤਲਬ ਤੁਸੀਂ ਉਹ ਜਿਹੜਾ ਥਾਣਾ ਇੰਚਾਰਜ ਹੈ, ਚੌਂਕੀ ਇੰਚਾਰਜ ਹੈ, ਉਹਦੇ ਤੇ ਕਾਰਵਾਈ ਚਾਹੁੰਦੇ ਹੋ ਕਿ ਹੋਰ ਕੁਝ ਚਾਹੁੰਦੇ ਹੋ?
ਮੈਂ ਭਾਜੀ ਚੌਂਕੀ ਇੰਚਾਰਜ ਤੇ ਕਾਰਵਾਈ ਚਾਹੁੰਦਾ ਕਿ ਉਸ ਬੰਦੇ ਨੂੰ ਤੁਸੀਂ ਇਹ ਲਾ ਲਓ ਕਿ ਵੀ ਮੈਂ ਹਰ ਮੰਤਰੀ ਨੂੰ ਮਿਲ ਚੁੱਕਾ, ਮੈਂ ਹੁਣ ਵੀ ਭਗਵੰਤ ਮਾਨ ਨੂੰ ਉਦੋਂ ਵੀ ਬਹੁਤ ਮਤਲਬ ਟਰਾਈ ਕੀਤੀ ਮਿਲਣ ਦੀ, ਤੇ ਮੈਂ ਹੁਣ ਵੀ ਮਤਲਬ ਕਹਿ ਲਓ ਕਿ ਬਹੁਤ ਟਰਾਈ ਕਰ ਰਿਹਾ ਉਹਨੂੰ ਮਿਲਣ ਨੂੰ ਕਿ ਵੀ ਇੱਕ ASI ਬੰਦੇ ਦੇ ਉੱਤੇ ਜਿਹਨੇ ਇੱਕ NRI ਨੂੰ ਤੁਸੀਂ ਕਹਿੰਦੇ ਇੱਥੇ ਆ ਕੇ ਬਿਜ਼ਨਸ ਕਰੋ, ਆਹ ਕਰੋ, ਉਹਦੀ ਕੁੱਟਮਾਰ ਕੀਤੀ ਬਿਨਾਂ ਮਤਲਬ ਤੋਂ, ਰਾਈਟ?
ਤੇ ਉਹਦੀ ਕੰਪਲੇਂਟ ਦੇ ਉੱਤੇ ਉਹਦੀ ਮਤਲਬ ਕਹਿ ਲਓ ਕਿ ਕੀਤੀਆਂ ਹੋਈਆਂ ਰਿਪੋਰਟਾਂ ਤੇ ਇੱਕ ਵੀ ਹਰ ਜਗ੍ਹਾ ਮੈਂ ਕੀਤਾ ਹੈ, ਹਿਊਮਨ ਰਾਈਟ 'ਚ ਵੀ ਮੈਂ ਕੇਸ ਕੀਤਾ, ਉਹ ਵੀ ਚੱਲਦਾ ਵਾ ਕਿ ਵੀ ਮੈਨੂੰ ਇੰਨਾ ਕੁਛ ਕਰਨ ਦੇ ਬਾਵਜੂਦ ਵੀ ਭਾਜੀ ਪੁਲਿਸ ਤੋਂ ਕੋਈ ਵੀ ਮਤਲਬ ਮਾਨ ਸਰਕਾਰ ਕੋਲੇ ਮੈਂ ਬੇਨਤੀਆਂ ਕਰਦਾ ਕਿ ਮੇਰੇ ਨਾਲ ਇਨਸਾਫ ਹੋਵੇ, ਕੋਈ ਨਹੀਂ ਗਾ ਸੁਣ ਰਿਹਾ, ਦੇਖ ਲਓ।
ਅੱਛਾ, ਤੁਸੀਂ ਇਹ ਚਾਹੁੰਦੇ ਹੋ ਕਿ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਨਾਲ ਜਿਹੜੇ ਪੁਲਿਸ ਵਾਲੇ ਨੇ, ਜਿਹੜੇ ਚੌਂਕੀ ਇੰਚਾਰਜ ਨੇ ਕੁੱਟਮਾਰ ਕੀਤੀ ਹੈ, ਬਈ ਉਹਦੇ ਤੇ ਕਾਰਵਾਈ ਕਰੇ ਸਰਕਾਰ, ਇਹੀ ਚਾਹੁੰਦੇ ਹੋ?
ਕਰੇ, ਹਾਂਜੀ ਭਾਜੀ, ਇਹੀ ਚਾਹੁੰਦਾ ਮੈਂ ਕਿ
ਠੀਕ ਹੈ।
ਮੈਂ ਆਪਣੇ ਬੰਨਿਓ ਵੀ ਟਰਾਈ ਕਰਦਾ ਕਿ ਪਰ ਮਾਨ ਸਰਕਾਰ ਦੇ ਅਸੀਂ ਭਾਜੀ ਫੈਨ ਆ, ਮਤਲਬ ਇੱਥੋਂ ਇੰਨੇ NRIਆਂ ਨੇ ਮਤਲਬ ਕਹਿ ਲਓ ਕਿ ਸਪੋਰਟ ਕੀਤੀ ਹੋਈ ਆ, ਅਸੀਂ ਉਹਦੇ ਆ। ਪਰ ਮੈਂ ਹਜੇ ਵੀ ਇਹ ਸੋਚਦਾ ਕਿ ਵੀ ਮੈਨੂੰ ਮਾਨ ਤੇ ਹੈਗਾ ਯਕੀਨ ਕਿ ਵੀ ਉਹ ਕੁਛ ਨਾ ਕੁਛ ਕਰੂਗਾ, ਪਰ ਉਹਦੇ ਤੱਕ ਕੋਈ ਗੱਲ ਹੀ ਨਹੀਂ ਪਹੁੰਚਾ ਰਿਹਾ, ਰਾਈਟ? ਨਾ ਉਹਦੇ ਕੋਲੇ ਮਿਲਣ ਦਾ ਟਾਈਮ ਹੈਗਾ ਕਿ ਉਹਦੇ ਦਫ਼ਤਰ ਦੇ ਵਿੱਚ ਮੈਂ 10 ਵਾਰੀ ਇੱਥੇ, ਮੈਂ ਘੱਟੋ ਘੱਟ ਭਾਜੀ ਇੱਥੇ ਰਿਹਾ 5 ਮਹੀਨੇ ਲਗਾਤਾਰ
ਜੀ
ਇਸੇ ਚੀਜ਼ ਦੇ ਪਿੱਛੇ, ਰਾਈਟ?
ਦੇਖੋ ਬ੍ਰਦਰ,
ਮੰਤਰੀ ਨੂੰ ਮਿਲਿਆ ਪਹਿਲਾਂ ਕੁਲਦੀਪ, ਹਾਂ।
ਜੋ ਤੁਸੀਂ ਦੱਸਿਆ, ਜੇ ਉਹ ਸੱਚ ਹੈ ਤਾਂ ਫਿਰ ਇਹ ਅਸੀਂ ਕਹਿੰਦੇ ਹਾਂ ਕਿ ਇਹ ਬਹੁਤ ਗਲਤ ਹੋਇਆ ਤੁਹਾਡੇ ਨਾਲ। ਦੇਖੋ, ਤੁਹਾਡਾ ਪੈਸੇ ਦਾ ਜੋ ਵੀ ਲੈਣ ਦੇਣ ਹੈ, ਉਹ ਤੁਸੀਂ ਸੱਚੇ ਹੋ ਕਿ ਦੂਜੀ ਧਿਰ ਸੱਚੀ ਆ, ਇਹ ਤਾਂ ਅਦਾਲਤ ਨੇ ਦੇਖਣਾ, ਠੀਕ ਹੈ। ਪਰ ਜਿਹੜਾ ਤੁਸੀਂ ਦੱਸਿਆ ਵੀ ਤੁਹਾਨੂੰ ਥਾਣੇ ਸੱਦਿਆ ਗਿਆ ਔਰ ਉੱਥੇ ਫਿਰ ਬਿਨਾਂ ਕੋਈ ਪਰਚਾ ਕੱਟੇ ਤੁਹਾਨੂੰ ਤੇ ਤੁਹਾਡੇ ਦੋਸਤਾਂ ਨੂੰ ਕੁਟਵਾਇਆ ਗਿਆ, ਕੁੱਟਿਆ ਗਿਆ, ਤਾਂ ਜੇ ਇੰਜ ਤੁਹਾਡੇ ਨਾਲ ਕੀਤਾ ਗਿਆ ਜਾਂ ਕਿਸੇ ਵੀ ਨਾਲ ਕਿਸੇ ਥਾਣੇ ਦੇ ਵਿੱਚ ਇੰਜ ਹੋਵੇ ਤੇ ਸਰਾਸਰ ਪੁਲਿਸ ਦੀ ਗੁੰਡਾਗਰਦੀ ਹੁੰਦੀ ਆ, ਇਹ ਪੁਲਿਸ ਦੀ ਬਦਮਾਸ਼ੀ ਕਹੀ ਜਾ ਸਕਦੀ ਆ।
ਹਾਂਜੀ ਭਾਜੀ।
ਬਹੁਤ ਸਾਰੇ ਲੋਕਾਂ ਦੇ ਨਾਲ ਪੁਲਿਸ ਵਾਲੇ ਕਈ ਜਿਹੜੇ ਆ ਉਹ ਇਦਾਂ ਕਰਦੇ ਆ। ਅਸਲ 'ਚ ਇਹ ਇਨਸਾਨੀਅਤ ਦੀ ਬਜਾਏ ਇਹ ਹਵਾਨੀਅਤ ਹੁੰਦੀ ਆ। ਤੇ ਪੈਸੇ ਲੈ ਕੇ ਬਹੁਤ ਸਾਰੀਆਂ ਥਾਵਾਂ ਤੇ ਦੋਸ਼ ਲੱਗਦੇ ਆ ਵੀ ਹਰਾਮ ਦੇ ਪੈਸੇ ਖਾਣ ਦੇ ਲਈ ਕਈ ਵਾਰੀ ਕਈ ਜਿਹੜੇ ਅਫਸਰ ਨੇ ਉਹ ਇਦਾਂ ਕਰ ਦਿੰਦੇ ਆ। ਪਰ ਜਿਹੜਾ ਤੁਸੀਂ ਸਾਡੇ ਚੈਨਲ ਤੇ ਤੁਹਾਡਾ ਪੱਖ ਰੱਖਿਆ, ਇਹਨੂੰ ਅਸੀਂ ਅੱਗੇ ਪੇਸ਼ ਕਰਾਂਗੇ। ਜੇਕਰ ਸਰਕਾਰ ਤੁਹਾਡੀ ਕਿਤੇ ਆਵਾਜ਼ ਸੁਣੇਗੀ ਤਾਂ ਤੁਹਾਨੂੰ ਇਨਸਾਫ ਮਿਲ ਜਾਏਗਾ। ਹੈਲੋ।
ਹਾਂਜੀ ਭਾਜੀ, ਬਸ ਇਹੀ ਬੇਨਤੀ ਕਰਦਾ ਕਿ ਹਾਂਜੀ ਭਾਜੀ, ਇਹੀ ਆ ਕਿ ਤੁਸੀਂ ਆਪ ਦੇਖ ਲਓ ਕਿ ਉਦੋਂ ਵੀ ਬਹੁਤ ਸੋਸ਼ਲ ਮੀਡੀਆ ਤੇ ਇਹ ਚੀਜ਼ ਚੱਲੀ ਆ। ਇੱਦਾਂ ਕੁਲਦੀਪ ਧਾਲੀਵਾਲ ਮੰਤਰੀ ਨੂੰ ਵੀ ਪਤਾ ਵਾ, ਰਾਈਟ? ਰਾਜੀਵ ਅਰੋੜਾ ਜਿਹੜਾ, ਉਹਨਾਂ ਨੂੰ ਵੀ ਪਤਾ, ਮਤਲਬ ਹਰ ਬੰਦੇ ਨੂੰ ਪਤਾ। ਇੱਕ ਪਤਾ ਨਹੀਂ ਭਗਵੰਤ ਮਾਨ ਨੂੰ ਇਹ ਚੀਜ਼ ਦਾ ਪਤਾ ਜਾਂ ਨਹੀਂ ਪਤਾ। ਤੇ ਮੇਰੇ ਕਹਿਣ ਤੇ ਇੱਕ ASI ਤਾਂ ਮੈਂ ਉਹ ਤੋਂ ਵਾਰ-ਵਾਰ ਇਹੀ ਕਹਿਣਾ ਕਿ ਮੈਨੂੰ ਉਹ ਪੁਲਿਸ ਵਾਲੇ ਤੋਂ ਇਨਸਾਫ ਚਾਹੀਦਾ ਵੀ ਮੇਰੀ ਉਹਨੇ ਕੁੱਟਮਾਰ ਕਾਹਤੇ ਕੀਤੀ, ਮੈਨੂੰ ਉਹਦਾ ਜਵਾਬ ਦਿਓ, ਮੇਰੇ ਬੰਦਿਆਂ ਦੀ ਕੁੱਟਮਾਰ, ਮੇਰੇ ਫਰੈਂਡ ਦੀ ਕੁੱਟਮਾਰ ਕਾਹਤੇ ਕੀਤੀ।
ਠੀਕ ਹੈ। ਕਿਹੜੇ ਥਾਣੇ 'ਚ ਕੀਤੀ ਸੀ ਕੁੱਟਮਾਰ?
ਭਾਜੀ, ਇਹ ਹੈਗਾ ਮਤਲਬ ਕਹਿ ਲਾ ਕਿ ਨਕੋਦਰ ਥਾਣਾ ਪੈਂਦਾ ਵਾ, ਚੌਂਕੀ ਹੈਗੀ ਆ ਸ਼ੰਕਰ ਭਾਈ।
ਅੱਛਾ।
ਜਲੰਧਰ ਜ਼ਿਲ੍ਹੇ 'ਚ।
ਠੀਕ ਹੈ ਜੀ, ਠੀਕ ਹੈ। ਚਲੋ ਠੀਕ ਹੈ ਭਾਈ ਸਾਹਿਬ, ਅਸੀਂ ਤੁਹਾਡਾ ਪੱਖ ਸਾਰਾ ਰਿਕਾਰਡ ਕਰ ਲਿਆ। ਇਸੇ ਤਰ੍ਹਾਂ ਅਸੀਂ ਤੁਹਾਡਾ ਪੱਖ ਜਿਹੜਾ ਇਹ ਚਲਾਵਾਂਗੇ ਜੀ।
Thank you ਭਾਜੀ।
ਠੀਕ ਹੈ ਜੀ, ਬਹੁਤ ਮਿਹਰਬਾਨੀ ਜੀ।
ਹੈਲੋ।
ਹੈਲੋ।
ਹਾਂਜੀ।
ਹਾਂਜੀ ਸਰ, ਲਾਈਵ ਸੱਚ ਟੀਵੀ ਚੈਨਲ ਤੋਂ ਗੱਲ ਕਰ ਰਹੇ ਹਾਂ ਜੀ, ਡਾਕਟਰ ਬਖਸ਼ੀਸ਼ ਆਜ਼ਾਦ ਗੱਲ ਕਰ ਰਿਹਾ।
ਹਾਂਜੀ, ਦੱਸੋ ਜੀ।
ਲਵਲੀਨ ਸਿੰਘ ਜੀ ਗੱਲ ਕਰ ਰਹੇ ਹੋ?
ਹਾਂਜੀ, ਹਾਂਜੀ।
ਸ਼੍ਰੀਮਾਨ ਜੀ, ਇਸ ਤਰ੍ਹਾਂ ਕਿ ਸਾਡੇ ਚੈਨਲ ਤੇ ਇੱਕ ਬੰਦੇ ਨੇ ਆਪਦੀ ਪੱਖ ਰੱਖਿਆ। ਉਹ ਬੰਦੇ ਦਾ ਨਾਂ ਗੁਰਵਿੰਦਰ ਸਿੰਘ ਹੈ ਔਰ ਉਹ ਬੁੱਢੇਵਾਲ ਪਿੰਡ ਦਾ ਰਹਿਣ ਵਾਲਾ ਸੀਗਾ ਲੁਧਿਆਣਾ ਤੋਂ, ਔਰ ਇਸ ਟਾਈਮ ਉਹ ਬਾਹਰ ਹੈ। ਔਰ ਉਹ ਇਹ ਦੋਸ਼ ਲਾ ਰਿਹਾ ਸੀਗਾ ਕਿ ਉਹ ਕਹਿੰਦਾ ਵੀ ਤੁਸੀਂ ਜਦੋਂ ਇੱਕ ਥਾਣੇ ਦੇ ਵਿੱਚ ਤਾਇਨਾਤ ਸੀਗੇ ਤਾਂ ਉਹ ਕਹਿੰਦਾ ਇਹਨਾਂ ਨੇ ਮੈਨੂੰ ਉੱਥੇ ਬੁਲਾਇਆ ਸੀ ਤੇ ਮੈਨੂੰ ਤੇ ਮੇਰੇ ਦੋਸਤ ਨੂੰ ਨਜਾਇਜ਼ ਕੁੱਟਮਾਰ ਕੀਤੀ ਸੀ ਇਹਨਾਂ ਨੇ। ਕੀ ਮਾਮਲਾ ਹੈ ਜੀ ਉਹ?
ਨਹੀਂ ਜੀ, ਕੋਈ ਕੁੱਟਮਾਰ ਨਹੀਂ ਕੀਤੀ ਜੀ, ਕੋਈ ਗੱਲਬਾਤ ਨਹੀਂ। ਦੋ ਝਗੜਾ ਸੀ ਦੋਨਾਂ ਪਾਰਟੀਆਂ, ਰਾਜੀਨਾਮਾ ਹੋ ਗਿਆ ਸੀ, ਕੋਈ ਕੁੱਟਮਾਰ ਨਹੀਂ ਕੀਤੀ ਗਈ ਜੀ।
ਉਹ ਤਾਂ ਕਹਿੰਦਾ ਜੀ ਬਹੁਤ ਬੁਰੀ ਤਰ੍ਹਾਂ ਕੁੱਟਿਆ, ਔਰ ਉਹ ਕਹਿੰਦਾ ਬਾਅਦ ਦੇ ਵਿੱਚ ਅਸੀਂ ਹੁਣ ਇਹਨਾਂ ਦੇ ਖਿਲਾਫ ਕੇਸ ਕੀਤਾ ਹੋਇਆ। ਤੁਹਾਡੇ ਉੱਪਰ ਉਹਨੇ ਕੋਈ ਇਸ ਤਰ੍ਹਾਂ ਦੀ ਕੰਪਲੇਂਟ ਕੇਸ ਕੀਤਾ ਹੋਇਆ ਜੀ?
ਨਹੀਂ ਜੀ, ਮੇਰੇ ਖਿਲਾਫ ਕੋਈ ਕੇਸ ਨਹੀਂ ਕੀਤਾ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਚਲੋ ਠੀਕ ਹੈ ਜੀ, ਤੁਹਾਡਾ ਪੱਖ ਆ ਗਿਆ, ਇਸੇ ਤਰ੍ਹਾਂ ਆਪਾਂ ਇਹਨੂੰ ਪੇਸ਼ ਕਰਾਂਗੇ ਜੀ। ਬਹੁਤ ਮਿਹਰਬਾਨੀ।
ਓਕੇ ਜੀ।
ਓਕੇ, ਓਕੇ ਜੀ।